ਆਪਾਂ ਕਹਿੰਦੇ ਆ
ਬਲੈਕ ਬੋਰਡ ਦੀ ਵਰਤੋਂ ਅਸੀਂ ਇਹਦੇ ਨਾਲ ਕਰ ਸਕਦੇ ਹਾਂ, ਕੋਈ ਜੋੜ ਦੇ ਸਵਾਲ।
ਦਾਖਲਾ ਮੈਮ ਕਰਨਾ ਹੈ।
ਜੋੜ ਦੇ ਕਰਾਣੇ, ਕਿਤਾ ਕੁਝ ਵੀ ਕਰਾਉਣਾ।
ਕੁਝ ਵੀ ਲਿਖਣਾ।
ਬਲੈਕ ਬੋਰਡ ਦਾ ਕੋਈ ਬੱਚੇ ਦਾ ਵੀ ਥੋੜਾ ਜਿਹਾ ਬਾਹਰ, ਹੁਣ ਮੰਨ ਲਓ ਤੁਸੀਂ ਜੋੜ ਦੇ ਬਾਅਦ ਤੇ ਇਹਦੇ ਚ।
ਅੱਜ ਜਿਹੜਾ 2025-26 ਦਾ ਵਿੱਦਿਅਕ ਸੈਸ਼ਨ ਹੈ, ਉਹਦੇ ਵਿੱਚ ਜਿਹੜੀ ਦਾਖਲਾ ਮੁਹਿੰਮ ਜਿਹੜੀ ਉਹ ਸ਼ੁਰੂ ਹੋਈ ਹੈ, ਜਾਗਰੂਕਤਾ ਮੁਹਿੰਮ, ਜਿਸ ਦਾ ਕਿ ਮੁੱਖ ਮਕਸਦ ਹੈ ਕਿ ਜਿਹੜੇ ਸਰਕਾਰੀ ਸਾਡੇ ਪ੍ਰਾਇਮਰੀ ਸਕੂਲ ਨੇ, ਉਹਨਾਂ 'ਚ ਬੱਚਿਆਂ ਦੀ ਜਿਹੜੀ ਗਿਣਤੀ ਹੈ ਉਹ ਵਧਾਈ ਜਾ ਸਕੇ, ਤਾਂ ਜੋ ਜੋ ਸਰਕਾਰ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ ਸਕੂਲਾਂ ਦੀ ਦਸ਼ਾ ਔਰ ਦਸ਼ਾ ਨੂੰ ਸੁਧਾਰਨ ਦੇ ਲਈ, ਬਹੁਤ ਪਹਿਲਾਂ ਨਾਲੋਂ ਫਰਕ ਪੈ ਚੁੱਕਿਆ ਸਰਕਾਰੀ ਸਕੂਲਾਂ ਦਾ। ਪ੍ਰਾਈਵੇਟ ਸਕੂਲਾਂ ਦੀਆਂ ਫੈਸਿਲਿਟੀਆਂ ਜਿਹੜੀਆਂ ਉਹਦੇ ਬਰਾਬਰ ਸਰਕਾਰੀ ਸਕੂਲਾਂ ਦੀ ਫੈਸਿਲਿਟੀ ਜਿਹੜੇ ਅੱਜ ਮਿਲ ਰਹੀਆਂ ਨੇਗੀਆਂ। ਸੋ ਅੱਜ ਜੀਓਵਾਲ ਬਲਾਕ ਜਿਹੜਾ ਹੈਗਾ ਸਾਡਾ ਕੀਰਤਪੁਰ ਸਾਹਿਬ, 2025-26 ਦਾ ਵਿੱਦਿਅਕ ਸੈਸ਼ਨ ਦੀ ਜਿਹੜੀ ਜਾਗਰੂਕਤਾ ਮੁਹਿੰਮ, ਦਾਖਲਾ ਮੁਹਿੰਮ ਸ਼ੁਰੂ ਕੀਤੀ ਗਈ ਹੈ ਇੱਥੋਂ। ਸਾਰੇ ਸਕੂਲਾਂ ਦੇ ਅਧਿਆਪਕ ਸਾਹਿਬਾਨ ਔਰ ਬੀਪੀਓ ਇੰਦਰਪਾਲ ਜੀ, ਸਾਰੀ ਬਹੁਤ ਮਿਹਨਤੀ ਟੀਮ ਹੈ ਔਰ ਹਮੇਸ਼ਾ ਹੀ ਜਿਹੜੇ ਇਸ ਇਲਾਕੇ ਦੇ ਵਿੱਚ ਜਿਹੜੇ ਸਰਕਾਰੀ ਸਕੂਲਾਂ ਦੇ ਜਿਹੜਾ ਦਾਖਲਾ ਮੁਹਿੰਮ ਵਧੀਆ ਰਹੀ ਹੈ। ਔਰ ਮੈਂ ਇਹਨਾਂ ਨੂੰ ਜਿੱਥੇ ਵਿੱਦਿਅਕ ਸੈਸ਼ਨ 2025-26 ਲਈ ਆਪਣੇ ਸ਼ੁਭਕਾਮਨਾਵਾਂ ਦਿੰਦਾ, ਉੱਥੇ ਇਹਨਾਂ ਨੂੰ ਮੈਂ ਇਹ ਵੀ ਬੇਨਤੀ ਕਰਦਾ ਕਿ ਜਿੱਥੇ ਸਾਡੀ ਜ਼ਰੂਰਤ ਹੈ, ਜਿੱਥੇ ਸਾਡੇ ਵਲੰਟੀਅਰ ਦੀ ਜ਼ਰੂਰਤ ਹੈ ਪਿੰਡਾਂ ਦੇ ਵਿੱਚ, ਉਹ ਵੀ ਇਹਨਾਂ ਦੇ ਨਾਲ ਸੇਵਾ ਦੇ ਲਈ ਤਿਆਰ ਨੇ, ਤਾਂ ਜੋ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਦੀ ਗਿਣਤੀ ਉਹ ਵਧਾਈ ਜਾ ਸਕੇ ਔਰ ਜਿਹੜੀ ਰੌਣਕ ਹੈ ਸਰਕਾਰੀ ਸਕੂਲਾਂ ਦੇ ਵਿੱਚ ਉਹ ਫਿਰ ਤੋਂ ਜਿਹੜੀ ਮੁੜ ਕੇ ਉਹ ਵਾਪਸ ਲਿਆਈ ਜਾ ਸਕੇ। ਸਰਦਾਰ ਹਰਜੋਤ ਸਿੰਘ ਬੈਂਸ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਵੱਲੋਂ ਲਗਾਤਾਰ ਜਿਹੜਾ ਸਰਕਾਰੀ ਸਕੂਲਾਂ ਨੂੰ ਸੁਧਾਰਨ ਦੇ ਲਈ ਯਤਨ ਕੀਤੇ ਜਾ ਰਹੇ ਨੇ, ਜਿਹਦੀਆਂ ਪ੍ਰਤੱਖ ਜਿਹੜੀਆਂ ਹੈਗੀਆਂ ਐਗਜ਼ਾਮਪਲਾਂ ਸਾਡੇ ਇਲਾਕੇ ਦੇ ਵਿੱਚ ਨਵੇਂ ਵੱਡੇ ਸਕੂਲ ਬਣ ਰਹੇ ਨੇ, ਸਕੂਲ ਆਫ ਹੈਪੀਨੈਸ ਬਣ ਰਿਹਾ, ਸਕੂਲ ਆਫ ਐਮੀਨੈਂਸ ਬਣ ਰਹੇ ਨੇਗੇ, ਸਕੂਲਾਂ 'ਚ ਬੱਸਾਂ ਲੱਗੀਆਂ ਗਈਆਂ ਨੇਗੀਆਂ। ਸੋ ਮੈਂ ਮਾਪਿਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਉਹ ਸਰਕਾਰੀ ਸਕੂਲਾਂ ਦੇ ਵਿੱਚ ਆਪਣਾ ਜਿਹੜਾ ਭਰੋਸਾ ਜ਼ਾਹਿਰ ਕਰਨ ਔਰ ਆਪਣੇ ਬੱਚਿਆਂ ਨੂੰ ਫ੍ਰੀ ਆਫ ਕਾਸਟ ਜਿਹੜਾ ਹੈਗਾ ਪੜ੍ਹਾਈ ਕਰਵਾਉਣ ਸਰਕਾਰੀ ਸਕੂਲਾਂ ਦੇ ਵਿੱਚ। ਜਿਹੜੇ ਵਿੱਦਿਅਕ ਅਦਾਰੇ ਲੁੱਟ ਕਰਦੇ ਆ ਪ੍ਰਾਈਵੇਟ, ਉਹਨਾਂ ਦੀ ਲੁੱਟ ਤੋਂ ਬਚਿਆ ਜਾ ਸਕੇ ਔਰ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਦਾਖਲ ਕਰਵਾ ਕੇ ਜਿਹੜਾ ਸਰਕਾਰੀ ਸਕੂਲਾਂ ਦਾ ਜਿਹੜਾ ਮਾਣ ਆਪਾਂ ਉਹ ਵਧਾਈਏ।